ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਹੀ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਜਿਹੜੇ ਵੀਡੀਓ ਹੈ ਉਹਨੂੰ ਲਾਈਕ ਕਰ ਦਿਆ ਕਰਿਓ ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਆਪਣਾ ਫਾਸਟਲੀ ਆਰਡਰ ਕਰ ਦਿਆ ਕਰੋ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਗੁੱਡ ਲੁੱਕ ਰੀਪਸ ਬੁਟੀਕ ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੇ ਕਈ ਭੈਣਾਂ ਦੇ ਮੈਸੇਜ ਆਉਂਦੇ ਸੀਗੇ ਵੀ ਤੁਸੀਂ ਵੀਡੀਓ ਨਹੀਂ ਪਾਈ, 2 ਦਿਨ ਹੋ ਗਏ, ਕਈ ਕਾਰਨਾਂ ਕਰਕੇ ਵੀਡੀਓ ਨਹੀਂ ਪਈ ਹੈਗੀ, ਉਹਦੇ ਲਈ ਸੌਰੀ ਹਨਾ। ਤੇ ਆਪਾਂ ਹੁਣ ਡੇਲੀ ਐਕਟਿਵ ਰਹਾਂਗੇ YouTube ਦੇ ਉੱਪਰ। ਤੇ ਭੈਣਾਂ ਦੇ ਕਮੈਂਟ ਵੀ ਆਉਂਦੇ ਸੀਗੇ ਵੀ ਤੁਸੀਂ ਸਟਿਚ ਕੀਤੇ ਹੋਏ ਸੂਟ ਦਿਖਾਇਆ ਕਰੋ ਹਨਾ। ਮੈਂ ਸਟਿਚ ਕੀਤੇ ਹੋਏ ਸੂਟ ਇਸ ਲਈ ਘੱਟ ਦਿਖਾਉਂਦੀ ਹੈਗੀ ਕਿਉਂਕਿ ਉਹਨਾਂ ਵਿੱਚੋਂ ਕਈ ਸੂਟ ਅਵੇਲੇਬਲ ਨਹੀਂ ਹੁੰਦੇ ਹੈਗੇ, ਕਈ ਹੁੰਦੇ ਨੇਗੇ, ਠੀਕ ਹੈ ਜੀ। ਕਿਉਂਕਿ ਭੈਣਾਂ ਜਦੋਂ ਆਪਾਂ ਵੀਡੀਓ ਪਾਉਂਦੇ ਹੈਗੇ, ਨਾਲ ਦੀ ਨਾਲ ਸਟਾਕ ਦੇ ਵਿੱਚੋਂ ਸੂਟਸ ਲੈ ਜਾਂਦੀਆਂ ਹੁੰਦੀਆਂ ਨੇਗੀਆਂ, ਫਿਰ ਉਹਦੇ ਨਾਲ ਦਾ ਕਈ ਵਾਰ ਹੁੰਦਾ ਹੈ ਪਿੱਛੇ ਸੂਟ, ਕਈ ਵਾਰ ਨਹੀਂ ਹੁੰਦਾ ਹੈਗਾ। ਚਲੋ ਫਿਰ ਵੀ ਤੁਹਾਨੂੰ ਮੈਂ ਡਿਜ਼ਾਈਨ ਵਗੈਰਾ ਵੀ ਕਿਸ ਤਰ੍ਹਾਂ ਆਪਣੀ ਸਟਿਚਿੰਗ ਆਪਾਂ ਕਿਸ ਤਰ੍ਹਾਂ ਕਰ ਦਿਆਂਗੇ, ਉਸ ਤਰ੍ਹਾਂ ਤੁਹਾਨੂੰ ਸ਼ੋਅ ਕਰ ਦਿਆਂਗੇ। ਚਲੋ ਮੈਂ ਦਿਖਾਉਣੀ ਹੈਗੀ ਤੁਹਾਨੂੰ ਵੀਡੀਓ, ਵੀਡੀਓ ਸਟਾਰਟ ਕਰ ਦਿਆਂਗੇ ਜੀ। ਪਹਿਲਾ ਸੂਟ ਹੈਗਾ ਗਾ, ਇਹ ਆਪਾਂ ਕਲੀਰੇ ਦੇ ਉੱਪਰ ਰੈਡੀ ਕੀਤਾ ਸੀ। ਆ ਕਲੀਰੇ ਦੇ ਸੂਟ ਨੇਗੇ, ਇਹਦੇ ਨਾਲ ਦੇ ਸਿਰਫ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ। ਕਲਰ ਸੇਮ ਨਹੀਂ ਹੋਊਗਾ, ਪ੍ਰਿੰਟ ਸੇਮ ਨਹੀਂ ਹੋਊਗਾ, ਅਲੱਗ ਦਾ ਪ੍ਰਿੰਟ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਸ ਤਰ੍ਹਾਂ ਨੈਕ ਤੇ ਇਹਦੇ ਡਿਜ਼ਾਈਨ ਰੱਖਿਆ ਹੈਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਆਪਾਂ ਲਗਾਈ ਹੈਗੀ ਲੇਸ ਬਾਹਾਂ ਦੇ ਉੱਪਰ ਵੀ, ਠੀਕ ਹੈ ਜੀ। ਚਾਕਾਂ ਤੇ ਘੇਰੇ ਤੇ ਆਪਾਂ ਲੇਸ ਦਾ ਡਿਜ਼ਾਈਨ ਦਿੱਤਾ ਹੈਗਾ। ਕਾਫੀ ਜ਼ਿਆਦਾ ਸੋਹਣਾ ਸੂਟ ਆਪਾਂ ਰੈਡੀ ਕੀਤਾ ਹੈਗਾ। ਨਾਲ ਹੈਗੀ ਹੈਗੀ ਪਲੇਨ ਬਾਟਮ ਇਹਦੇ। ਤੁਸੀਂ ਬਾਟਮ ਤੇ ਵਰਕ ਕਰਵਾਉਣਾ ਸੀਗਾ, ਕਰਵਾ ਸਕਦੇ ਹੋਗੇ, ਪਰ ਇਹਨਾਂ ਨੇ ਨਹੀਂ ਕਰਵਾਇਆ ਹੈਗਾ। ਜਿਹੜਾ ਦੁਪੱਟਾ ਹੈਗਾ ਇਸ ਨਾਲ ਨਾਲ ਹੀ ਸੀਗਾ ਪ੍ਰਿੰਟਡ ਦੁਪੱਟਾ, 2.5 ਮੀਟਰ ਦਾ ਖੁੱਲਾ ਡੁੱਲਾ, 44 ਇੰਚ ਪਣਾ ਤੇ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ। ਇਹ ਤੇ ਆਪਾਂ ਲੇਸ ਦੀ ਫਿਨਿਸ਼ਿੰਗ ਜਿਸ ਤਰ੍ਹਾਂ ਦੇ ਆਪਾਂ ਸੂਟ ਤੇ ਉਹ ਕਰੀ ਹੈਗੀ, ਉਸ ਤਰ੍ਹਾਂ ਆਪਾਂ ਲੇਸ ਦੀ ਫਿਨਿਸ਼ਿੰਗ ਦਵਾਂਗੇ ਦੁਪੱਟੇ ਦੇ ਉੱਪਰ, ਠੀਕ ਹੈ ਜੀ। ਪਹਿਲਾ ਸੂਟ ਆਪਣਾ ਇਹ ਸੀਗਾ।
ਸਲਵਾਰ ਦਾ ਥੋੜਾ ਜਿਹਾ ਕਲਰ ਅਲੱਗ ਆ ਰਿਹਾ, ਪਲੀਜ਼ ਇਸ ਨੂੰ ਇਗਨੋਰ ਕਰਿਓ ਜੀ।
ਦੂਜਾ ਸੂਟ ਹੈਗਾ ਜਿਹੜਾ ਆਪਣਾ ਰੈਡੀ ਕੀਤਾ ਹੋਇਆ ਹੈਗਾ, ਖਾਦੀ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਸਾਰਾ ਜਿਹੜਾ ਵਰਕ ਹੋਇਆ ਹੋਇਆ ਹੈਗਾ, ਮਸ਼ੀਨ ਵਰਕ ਹੋਇਆ ਹੋਇਆ ਹੈਗਾ, ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਇੱਧਰ ਇਹਦੇ ਕਾਰਨਰ ਤੇ ਸਾਰਾ ਉੱਪਰ ਹਿੱਪ ਤੱਕ ਫਲਾਰ ਜਾ ਰਿਹਾ ਹੈਗਾ ਤੇ ਆਪਾਂ ਇਸ ਦੂਜੀ ਸਾਈਡ ਆਪਾਂ ਵਿੱਚ ਵੱਡੀ ਬੂਟੀ ਤੇ ਛੋਟੀ ਬੂਟੀ ਨਾਲ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ। ਦੇਖੋ, ਉਹ ਚੱਕ ਕੇ ਦਿਖਾ। ਤੇ ਨੈਕ ਤੇ ਆਪਾਂ ਇਸ ਤਰ੍ਹਾਂ ਲੇਸ ਦਾ ਡਿਜ਼ਾਈਨ ਦਿੱਤਾ ਹੈਗਾ ਤੇ ਬਾਜੂ ਤੇ ਵੀ ਹੈਗਾ ਜੀ ਵਰਕ। ਇਸ ਤਰ੍ਹਾਂ ਆਪਾਂ ਦਿੱਤੇ ਹੈਗਾ ਲੇਸ ਦਾ ਡਿਜ਼ਾਈਨ ਦੇ ਕੇ ਬਾਜੂ ਤੇ ਵੀ ਫਿਨਿਸ਼ਿੰਗ ਕੀਤੀ ਹੈ। ਇਹ ਵਰਕ ਹੈ ਜੀ ਬਾਹਾਂ ਦਾ, ਠੀਕ ਹੈ ਜੀ।
ਦੁਪੱਟਾ ਇਹਦਾ ਰੈਡੀ ਹੋ ਰਿਹਾ ਹੈਗਾ, ਕਿਉਂਕਿ ਆਪਾਂ ਨਾ ਇਹ ਤੇ ਮਤਲਬ ਫਿਨਿਸ਼ਿੰਗ ਕਰਵਾਈ ਹੈਗੀ ਪੇਸਟਿੰਗ ਦੁਪੱਟੇ ਤੇ। ਨਾਲ ਹੈਗੀ ਹੈਗੀ ਪਲੇਨ ਬਾਟਮ, ਕੋਈ ਵਰਕ ਨਹੀਂ ਹੈਗਾ ਬਾਟਮ ਤੇ, ਕੁਝ ਨਹੀਂ ਹੈਗਾ।
ਬਹੁਤ ਜ਼ਿਆਦਾ ਸੋਹਣੀ ਸਟਿਚਿੰਗ ਕਰੀ ਹੋਈ ਹੈ ਜੀ ਤੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਪਾਏ ਹੋਏ ਨੇ।
ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਤੁਹਾਡੇ ਲਈ।
ਜਿਹੜਾ ਇਹ ਵਾਲਾ ਸੂਟ ਹੈ, ਇਹਦੇ ਨਾਲ ਦਾ ਆਪਣੇ ਕੋਲੇ ਇੱਕ ਸੂਟ ਅਵੇਲੇਬਲ ਹੈਗਾ, ਜੇ ਕੋਈ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੇ ਹੋਗੇ। ਟੈਬੀ ਲਾਈਨਿੰਗ ਦਾ ਸੂਟ ਹੈ, ਇਹਦਾ ਪ੍ਰਾਈਸ ਹੈਗਾ ਗਾ 2000। ਇਸ ਤਰ੍ਹਾਂ ਆਪਾਂ ਇਹਦੇ ਨੈਕ ਤੇ ਡਿਜ਼ਾਈਨ ਰੱਖਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਮਲਟੀ ਕਲਰ ਦੀ ਆਪਾਂ ਚਾਕਾਂ ਤੇ ਲਗਾਈ ਹੈਗੀ ਲੇਸ। ਇੱਥੇ ਆਪਾਂ ਬਟਨ ਲਗਾਵਾਂਗੇ, ਥੋੜੀ ਬਹੁਤੀ ਹਜੇ ਵਿੱਚ ਕੰਮ ਪੈਂਡਿੰਗ ਹੈਗਾ, ਉਹ ਆਪਾਂ ਕਰਾਂਗੇ ਪੂਰਾ। ਬਾਜੂ ਤੇ ਵੀ ਆਪਾਂ ਲਗਾਈ ਹੈਗੀ ਲੇਸ।
ਦੇਖੋ ਜੀ, ਤੁਸੀਂ ਪੂਰਾ ਸੂਟ ਦੇਖ ਸਕਦੇ ਹੋ।
ਬਿਨਾਂ ਸਿਲਾਈ ਤੋਂ, ਬਿਨਾਂ ਦੁਪੱਟੇ ਤੋਂ ਇਹਦਾ ਪ੍ਰਾਈਸ 2000 ਹੈ ਜੀ। ਨਾ ਵਿੱਚ ਸਿਲਾਈ ਐਡ ਕਰਿਓ, ਨਾ ਦੁਪੱਟਾ ਐਡ ਕਰਿਓ, ਠੀਕ ਹੈ ਜੀ। ਤੇ ਨਾਲ ਹੈਗੀ ਹੈਗੀ ਕਰੀਮ ਕਲਰ ਦੀ ਬਾਟਮ ਤੇ ਨਾਲ ਆਪਾਂ ਬਹੁਤ ਜ਼ਿਆਦਾ ਸੋਹਣਾ ਮਸਲੀਨ ਸਿਲਕ ਦੇ ਵਿੱਚ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿੰਨੀ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਦੁਪੱਟੇ ਦੀ, ਆਪਾਂ ਰੈਡੀ ਕੀਤਾ ਹੈਗਾ। ਟਾਈ ਐਂਡ ਡਾਈ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋਗੇ।
ਨਾਲ ਦਿੱਤੀ ਹੈ ਫਿਨਿਸ਼ਿੰਗ।
ਇਹਦੇ ਨਾਲ ਦਾ ਹੀ ਦੁਪੱਟਾ ਸੀ ਮੇਰੇ ਲਿਆ ਹੋਇਆਗਾ ਸੇਮ, ਜਿਹੜਾ ਇਹ ਵਾਲਾ ਦੁਪੱਟਾ ਆਪਾਂ ਲਗਾਇਆ। ਇਹ ਮੈਨੂੰ ਕਾਫੀ ਜ਼ਿਆਦਾ ਦੁਪੱਟੇ ਪਸੰਦ ਆਏ ਨੇਗੇ। ਦੇਖੋ, ਇਸ ਤਰ੍ਹਾਂ ਆਪਾਂ ਲਗਾਈ ਹੈਗੀ ਲੇਸ ਕਰੀਮ ਕਲਰ ਦੀ। ਨੈਕਸਟ ਸੂਟ ਹੈ ਜੀ, ਕਾਟਨ ਸਿਲਕ ਦੇ ਵਿੱਚ ਸੂਟ ਹੈਗਾ। ਦੇਖੋ, ਇਹਦੇ ਨਾਲ ਦਾ ਵੀ ਸੂਟ ਨਹੀਂ ਅਵੇਲੇਬਲ ਹੈਗਾ, ਪਰ ਹੋਰ ਡਿਜ਼ਾਈਨ ਇੱਕ ਅੱਧਾ ਪਿਆਗਾ ਇਸ ਸਟੱਫ ਦੇ ਵਿੱਚ। ਕਲਰ ਇਹਨਾਂ ਦੇ ਐਵੇਂ ਜਿਹੇ ਹੋਣਗੇ, ਪ੍ਰਿੰਟ ਵੀ ਉਹਨਾਂ ਦੇ ਐਵੇਂ ਜਿਹੇ ਨੇ ਸਾਰੇ, ਉਹ ਸਕਿਨ ਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਹੈਗੀ। ਇਸ ਤਰ੍ਹਾਂ ਆਪਾਂ ਰੱਖਿਆ ਹੈਗਾ ਨੈਕ ਦਾ ਡਿਜ਼ਾਈਨ, ਤੁਸੀਂ ਚੈੱਕ ਕਰ ਸਕਦੇ ਹੋਗੇ। ਡਿਜ਼ਾਈਨਿੰਗ ਤੁਹਾਨੂੰ ਹਰ ਸੂਟ ਤੇ ਮਿਲੂਗੀ। ਘੇਰੇ ਤੇ ਆਪਾਂ ਦੇਖੋ, ਜਿਸ ਤਰ੍ਹਾਂ ਦੀ ਬਾਟਮ ਹੈ ਉਸ ਤਰ੍ਹਾਂ ਦਾ ਆਪਾਂ ਪੈਚ ਚੱਕ ਕੇ ਫਿਨਿਸ਼ਿੰਗ ਕੀਤੀ ਹੈਗੀ ਲੇਸ ਦੀ। ਇਸ ਤਰ੍ਹਾਂ ਆਪਾਂ ਬਾਜੂ ਤੇ ਵੀ ਕੀਤੀ ਹੈ ਸੇਮ। ਬਸ ਤੁਹਾਡਾ ਮੇਜ਼ਰਮੈਂਟ ਸਹੀ ਹੋਣਾ ਚਾਹੀਦਾ ਜੀ, ਸਟਿਚਿੰਗ ਪੱਖੋਂ ਕੋਈ ਕਮੀ ਨਹੀਂ ਆਊਗੀ ਤੁਹਾਡਾ। ਬਿਨਾਂ ਕਹੇ ਅਸੀਂ ਸਿੰਪਲ ਸੂਟ ਕੋਈ ਸਟਿਚ ਨਹੀਂ ਕਰਦੇ ਹੈਗੇ, ਥੋੜਾ ਬਹੁਤਾ ਡਿਜ਼ਾਈਨ ਨਾਲ ਹੀ ਸੂਟ ਸੋਹਣੇ ਲੱਗਦੇ ਹੁੰਦੇ ਨੇ। ਇਹ ਰਹੇਗੀ ਜੀ ਇਹਦੀ ਬਾਟਮ, ਨਾਲ ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਦੀ, ਆਪਾਂ ਮਸਲੀਨ ਦਾ ਲਗਾਇਆ ਹੈਗਾ। ਇਸ ਤਰ੍ਹਾਂ ਆਪਾਂ ਦੇਖੋ ਟਾਈ ਐਂਡ ਡਾਈ ਕੀਤਾ ਦੁਪੱਟੇ ਨੂੰ। ਉੱਪਰ ਜਾ ਕੇ ਸਾਰਾ ਦਿਖਾ ਨਿਸ਼ਾਨ।
ਦੇਖੋ ਜੀ, ਨਾਲ ਆਪਾਂ ਦਿੱਤੀ ਹੈਗੀ ਲੇਸ, ਤੁਸੀਂ ਚੈੱਕ ਕਰ ਸਕਦੇ ਹੋਗੇ। ਸੂਟ ਨਾਲ ਦੀ ਆਪਾਂ ਲੈਸ ਲਗਾਈ ਹੈਗੀ। ਪੀਕੋ ਮਸ਼ੀਨ ਨਾਲ ਆਪਾਂ ਲੇਸਾਂ ਦੀ ਫਿਨਿਸ਼ਿੰਗ ਕਰਵਾਉਂਦੇ ਹੈਗੇ। ਦੇਖੋ, ਕਾਫੀ ਜ਼ਿਆਦਾ ਸੋਹਣੀ ਦੁਪੱਟਾ ਹੈਗਾ। ਅਗਲਾ ਸੂਟ ਹੈਗਾ ਜੀ ਪਿਓਰ ਕਾਟਨ ਦੇ ਉੱਪਰ। ਅਗਲਾ ਸੂਟ ਹੈਗਾ ਪਿਓਰ ਕਾਟਨ ਦੇ ਉੱਪਰ। ਇਸ ਤਰ੍ਹਾਂ ਆਪਾਂ ਘੇਰੇ ਤੇ ਦਿੱਤੀ ਹੈਗੀ ਲੈਸ ਦਾ ਡਿਜ਼ਾਈਨ ਦਿੱਤਾ ਹੈਗਾ। ਇਹਦੇ ਨਾਲ ਦਾ ਸੂਟ ਇੱਕ ਅੱਧਾ ਹੋਊਗਾ ਸ਼ਾਇਦ, ਤੇ ਨਹੀਂ ਤੁਸੀਂ ਮੈਨੂੰ ਪੁੱਛ ਲਿਓ, ਆਪਾਂ ਤੁਹਾਨੂੰ ਚੈੱਕ ਕਰਕੇ ਦੱਸਾਂਗੇ। ਬਾਜੂ ਤੇ ਵੀ ਆਪਾਂ ਇਸ ਤਰ੍ਹਾਂ ਲੈਸ ਦਾ ਡਿਜ਼ਾਈਨ ਦਿੱਤਾ ਹੈਗਾ। ਨਾਲ ਇਸ ਤਰ੍ਹਾਂ ਹੈਗੀ ਹੈ ਜੀ ਬਾਟਮ, ਆਲ ਓਵਰ ਸੂਟ ਹੈਗਾ ਇਹ। ਤੇ ਨਾਲ ਆਪਾਂ ਰੱਖਿਆ ਦੁਪੱਟਾ ਚਨੌਨ ਦਾ, ਕਿਉਂਕਿ ਕਸਟਮਰ ਦੇ ਕਾਫੀ ਜ਼ਿਆਦਾ ਸੂਟ ਹੁੰਦੇ ਨੇਗੇ, ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਦੁਪੱਟੇ ਉਹ ਕਰਦੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਰੱਖੀ ਹੈਗੀ ਟਾਈ ਐਂਡ ਡਾਈ, ਤੁਸੀਂ ਚੈੱਕ ਕਰ ਸਕਦੇ ਹੋਗੇ। ਸਾਈਡਾਂ ਦੇ ਇਸ ਤਰ੍ਹਾਂ ਆਪਾਂ ਡਿਜ਼ਾਈਨ, ਲੇਸ ਦੀ ਆਪਾਂ ਦਿੱਤੀ ਹੈਗੀ ਫਿਨਿਸ਼ਿੰਗ। ਇਹ ਮੇਰੇ ਨਾਲ ਦਾ ਸੂਟ ਹੈ, ਮੇਰਾ ਯੈਲੋ ਸੂਟ ਹੈਗਾ ਸੇਮ, ਪਰ ਬਟ ਇਹਦੇ ਨਾਲ ਦਾ ਨਹੀਂ ਸੂਟ ਹੈਗਾ ਅਵੇਲੇਬਲ। ਤੁਸੀਂ ਹੋਰ ਤਰ੍ਹਾਂ ਕਾਟਨ ਤੇ ਕਿਸੇ ਵੀ ਬੇਸ ਤੇ ਇਹਨੂੰ ਰੈਡੀ ਕਰਵਾ ਸਕਦੇ ਹੋਗੇ। ਘੇਰੇ ਦੇ ਉੱਪਰ ਹੈਗਾ ਮਸ਼ੀਨ ਵਰਕ ਦਾ, ਮਸ਼ੀਨ ਵਰਕ ਹੋਇਆ ਹੋਇਆ ਸੀ। ਘੇਰੇ ਤੇ ਪੈਚ ਲਗਾ ਕੇ ਆਪਾਂ ਕੰਮ ਕੀਤਾ ਹੈਗਾ। ਨੀਚੇ ਦੇਖੋ, ਘੇਰੇ ਤੇ ਆਪਾਂ ਕੱਟ ਵਰਕ ਕੀਤਾ, ਡਬਲ ਕੱਟ ਵਰਕ, ਡਬਲ ਦਾ ਵੀ ਟ੍ਰਿਪਲ ਕੱਟ ਵਰਕ ਹੋਇਆ ਹੋਇਆ। ਕਲਰ ਤੁਸੀਂ ਦੇਖੋ, ਤਿੰਨ ਕਲਰ ਪਏ ਹੋਏ ਨੇਗੇ ਤੇ ਨਾਲ ਸਾਰਾ ਸਿੰਗਲ ਟਾਂਕੇ ਦਾ ਕੰਮ ਹੋਇਆ। ਕੰਮ ਤੁਸੀਂ ਚੈੱਕ ਕਰ ਸਕਦੇ ਹੋਗੇ ਫਿਨਿਸ਼ਿੰਗ। ਤੇ ਇਸ ਤਰ੍ਹਾਂ ਆਪਾਂ ਦਿੱਤਾ ਗਲੇ ਤੇ ਡਿਜ਼ਾਈਨ, ਬਾਜੂ ਤੇ ਵੀ ਸੇਮ ਐਵੇਂ ਰੈਡੀ ਕੀਤਾ ਹੈਗਾ। ਦੇਖੋ ਜੀ, ਦੁਪੱਟਾ ਇਹਦਾ ਫਿਨਿਸ਼ਿੰਗ ਲਈ ਗਿਆ ਹੋਇਆ ਸੀ। ਨਾਲ ਹੈ ਆਲ ਓਵਰ ਸੂਟ ਸੀਗਾ, ਪਿਓਰ ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ ਸਟਿਚ ਹੋਣਾ ਸੀ। ਟੀਸਟਾ ਦਾ ਸੂਟ ਸੀਗਾ ਇਹ ਵਾਲਾ। ਅਗਲਾ ਸੂਟ ਹੈਗਾ ਕਾਟਨ ਮਸਲੀਨ ਦੇ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋਗੇ। ਆਪਾਂ ਇਸ ਤਰ੍ਹਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ ਚਾਰੇ ਪਾਸੇ, ਚਾਕਾਂ ਤੇ, ਘੇਰੇ ਤੇ, ਬੈਕ ਤੇ ਵੀ ਕੀਤੀ ਹੋਈ ਹੈ ਸੇਮ ਫਿਨਿਸ਼ਿੰਗ, ਕੱਲੀ ਫਰੰਟ ਤੇ ਨਹੀਂ ਹੈਗੀ। ਬਾਜੂ ਤੇ ਇਸ ਤਰ੍ਹਾਂ ਆਪਾਂ ਲੇਸ ਦਾ ਡਿਜ਼ਾਈਨ ਦਿੱਤਾ ਹੈ। ਨਾਲ ਹੈਗੀ ਸੀ ਜੀ ਸਕਿਨ ਕਲਰ ਦੀ ਬਾਟਮ।
ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਆਪਾਂ ਰੱਖਿਆ ਗਿਆ ਚਨੌਨ ਦਾ ਦੁਪੱਟਾ ਇਹਨਾਂ ਦੇ, ਕਿਉਂਕਿ ਜਿਹੜੇ ਕਸਟਮਰ ਦੇ ਸੂਟ ਕਾਫੀ ਜ਼ਿਆਦਾ ਹੁੰਦੇ ਨੇ ਨਾ, ਉਹਨਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਦੁਪੱਟੇ ਰੱਖਦੇ ਹਾਂ। ਦੇਖੋ, ਸੈਂਟਰ ਦੇ ਵਿੱਚੋਂ ਆਪਾਂ ਬਾਟਮ ਦਾ ਬੇਸ ਰੱਖਿਆ, ਸਾਈਡਾਂ ਤੋਂ ਆਪਾਂ ਜੋ ਵੀ ਕਲਰ ਸੂਟ ਦੇ ਵਿੱਚ ਸੀਗੇ ਉਸ ਤਰ੍ਹਾਂ ਆਪਾਂ ਸੂਟ ਦੇ ਰੰਗ ਰੱਖੇ ਨੇਗੇ। ਨਾਲ ਆਪਾਂ ਜਿਸ ਤਰ੍ਹਾਂ ਸੂਟ ਤੇ ਲੈਸ ਲੱਗੀ ਹੋਈ ਸੀ ਉਸ ਤਰ੍ਹਾਂ ਆਪਾਂ ਦਿੱਤੀ ਹੈਗੀ ਚੁੰਨੀ ਤੇ ਫਿਨਿਸ਼ਿੰਗ ਸੇਮ। ਇਹ ਵਾਲਾ ਵੀ ਹੈਗਾ ਜੀ ਕਾਟਨ ਸਿਲਕ ਦਾ ਸੂਟ। ਇਸ ਤਰ੍ਹਾਂ ਆਪਾਂ ਇਹਦੇ ਨੈਕ ਤੇ ਡਿਜ਼ਾਈਨ ਦਿੱਤਾ ਹੈਗਾ, ਬਟਨ ਲਗਾਏ ਨੇਗੇ, ਚਾਕਾਂ ਤੇ ਆਪਾਂ ਲਗਾਈ ਹੈ ਫਰੰਟ ਬੈਕ ਪਾਈਪਿੰਗ ਤੇ ਨਾਲ ਹੈਗੀ ਹੈਗੀ ਬਾਟਮ ਤੇ ਨਾਲ ਆਪਾਂ ਰੱਖਿਆ ਜੀ ਜਿਸ ਤਰ੍ਹਾਂ ਦਾ ਮੇਰਾ ਦੁਪੱਟਾ ਸੀਗਾ ਉਸ ਤਰ੍ਹਾਂ ਦਾ ਹੀ ਆਪਾਂ ਦੁਪੱਟਾ ਲਗਾਇਆ। ਫੋਰ ਸਾਈਡ ਆਪਾਂ ਟਾਈ ਐਂਡ ਡਾਈ ਕੀਤਾ ਹੈਗਾ ਤੇ ਲੇਸ ਦੀ ਆਪਾਂ ਦਿੱਤੀ ਹੈ ਫਿਨਿਸ਼ਿੰਗ। ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਹੋਇਆ ਹੈਗਾ। ਅਗਲਾ ਸੂਟ ਹੈਗਾ ਜੀ ਮਸਲੀਨ ਦਾ, ਬਲੈਕ ਕਲਰ ਦਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਬਟਨ ਲਗਾਏ ਨੇਗੇ, ਬੈਕ ਤੇ ਰੱਖੀ ਹੈ ਜਿਪ। ਬੈਕ ਤੇ ਆਪਾਂ ਇਹਨਾਂ ਦੇ ਜਿਪ ਰੱਖੀ ਰੱਖੀ ਹੈ, ਕਿਸੇ ਦੇ ਨਹੀਂ ਹੈਗੀ, ਇੱਕ ਅੱਧੇ ਸੂਟ ਦੇ। ਤੇ ਤੁਸੀਂ ਸਾਰਾ ਮੈਂਸ਼ਨ ਕਰ ਦਿਆ ਕਰੋ WhatsApp ਦੇ ਉੱਪਰ ਜੋ ਤੁਸੀਂ ਆਰਡਰ ਦਿੰਦੇ ਹੋ, ਜਿਪ ਲਗਾਉਣੀ ਹੈ ਜਾਂ ਨਹੀਂ ਲਗਾਉਣੀ ਹੈਗੀ, ਕਿਉਂਕਿ ਅਸੀਂ ਆਪਣੇ ਅਕੋਰਡਿੰਗ ਕਈ ਵਾਰ ਜਿਪ ਲਗਾ ਦਿੰਦੇ ਹੈਗੇ, ਕਈ ਵਾਰ ਨਹੀਂ ਕਸਟਮਰ ਲਾਈਕ ਕਰਦੇ ਹੈਗੇ ਜਿਪ, ਹਨਾ, ਤਾਂ ਤੁਸੀਂ ਦੱਸ ਦਿਆ ਕਰੋ ਸਾਰਾ ਕੁਝ। ਦੇਖੋ ਜੀ, ਨਾਲ ਹੈਗਾ ਆਪਾਂ ਪੈਂਟ ਪਲਾਜ਼ੋ ਬਣਾਇਆ ਹੈਗਾ, ਪੈਂਟ ਰੱਖੀ ਹੈਗੀ ਆਪਾਂ ਨਾਲ। ਨਾਲ ਆਪਾਂ ਰੱਖਿਆ ਜੀ ਚੈੱਕ ਦੁਪੱਟਾ ਮਸਲੀਨ ਦਾ, ਕਿਉਂਕਿ ਸੂਟ ਮਸਲੀਨ ਦਾ ਸੀ, ਆਪਾਂ ਸੂਟ ਦੁਪੱਟਾ ਵੀ ਮਸਲੀਨ ਦਾ ਹੀ ਲਗਾਇਆ। ਦੇਖੋ ਜੀ, ਟਾਈ ਐਂਡ ਡਾਈ ਆਪਾਂ ਲਗਾਈ ਹੈਗੀ ਲੈਸ ਤੇ ਨਾਲ ਆਪਾਂ ਮੈਰੂਨ ਕਲਰ ਦੀ ਫਿਨਿਸ਼ਿੰਗ ਦਿੱਤੀ ਹੈਗੀ।
ਟਾਈ ਐਂਡ ਡਾਈ the
tie and dye ਆਪਾਂ ਕਰਿਆ ਜੀ ਦੁਪੱਟਾ। ਸੌਰੀ, ਮੇਰੇ ਤੋਂ ਮਿਸਟੇਕ ਹੋਈ, ਕਈ ਵਾਰ ਆਪਾਂ ਬੋਲਦੇ ਨਾ, ਆਪਾਂ ਤੋਂ ਗਲਤ ਬੋਲਿਆ ਜਾਂਦਾ, ਸੌਰੀ ਉਹਦੇ ਲਈ, ਹੈ ਨਾ। ਤੇ ਟਾਈ ਐਂਡ ਡਾਈ ਆਪਾਂ ਰੱਖਿਆ ਜੀ ਦੁਪੱਟਾ, ਮਹਿਰੂਨ ਕਲਰ ਦੀ ਆਪਾਂ ਲਗਾਈ ਹੈਗੀ ਲੇਸ, ਠੀਕ ਹੈ ਜੀ। ਅੱਜ ਤੁਹਾਨੂੰ ਦਿਖਾਏ ਨੇ ਸਟਿਚਿੰਗ ਵਾਲੇ ਸੂਟ। ਕਾਫੀ ਭੈਣਾਂ ਦੀ ਡਿਮਾਂਡ ਸੀਗੀ ਵੀ ਤੁਸੀਂ ਸਿਲਾਈ ਵਾਲੇ ਸੂਟ ਲੈ ਕੇ ਆਓ। ਤਾਂ ਕੱਲ੍ਹ ਜਿੰਨੇ ਮੈਂ ਤੁਹਾਨੂੰ ਦਿਖਾਏ ਨੇਗੇ, ਇਸ ਤੋਂ ਵੀ ਵੱਧ ਹਜੇ ਹੋਰ ਸੂਟ ਪਏ ਨੇਗੇ ਆਪਣੇ ਕੋਲੇ। ਕੋਈ ਗੱਲ ਨਹੀਂ, ਆਪਾਂ ਵਿੱਚ ਦੀ ਉਹ ਵੀ ਤੁਹਾਨੂੰ ਦਿਖਾ ਦਾਂਗੇ ਵੀ ਕਿਸ ਤਰ੍ਹਾਂ ਦੇ। ਇਹਦੇ ਨਾਲ ਦਾ ਵੀ ਸੂਟ ਹੈ ਨਹੀਂਗਾ ਤੇ ਇੱਕੋ ਹੀ ਸੂਟ ਅਵੇਲੇਬਲ ਸੀਗਾ। ਤੁਸੀਂ ਮੈਨੂੰ ਪੁੱਛ ਲਿਓ ਵੀ ਸੂਟ ਹੈਗਾ ਜਾਂ ਨਹੀਂ ਹੈਗਾ, ਹਨਾ। ਕੁਛ ਕੁ ਸੂਟ ਹੋਣਗੇ ਦੋ ਚਾਰ ਵਿੱਚੋਂ, ਕੁਛ ਕੁ ਨਹੀਂ ਹੈਗੇ। ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਸਟਿਚਿੰਗ ਆਪਣੀ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਚੈਨਲ ਨੂੰ ਮੇਰੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੈਨੂੰ ਇੰਨੀ ਸਪੋਰਟ ਕਰਦੇ ਹੋ, ਇੰਨਾ ਪਿਆਰ ਕਰਦੇ ਹੋ। ਮੈਨੂੰ ਕੱਲ੍ਹ ਦੇ, ਪਰਸੋਂ ਤਾਂ ਨਹੀਂ, ਮੈਂ ਐਵੇਂ ਹਨਾ ਤੁਹਾਨੂੰ ਝੂਠ ਬੋਲਾਂ ਕੁਛ ਵੀ, ਕੱਲ੍ਹ ਤਾਂ ਮੈਨੂੰ ਕਾਫੀ ਜ਼ਿਆਦਾ ਮੈਸੇਜ ਆਏ ਸੀਗੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਈ, ਕਿਉਂ ਨਹੀਂ ਪਾਈ। ਮੈਨੂੰ ਫੋਨ ਵੀ ਆਏ ਸੀਗੇ। ਚਲੋ ਆਪਾਂ ਅੱਜ ਜਲਦੀ ਵੀਡੀਓ ਬਣਾ ਲਈ।
ਤੇ ਕੋਈ ਗੱਲ ਨਹੀਂ, ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ। ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।